ਅਸੀਂ ਪਿਛਲੇ 15-20 ਦਿਨ ਤੋਂ ਪੂਰਾ ਮੀਡੀਆ ਰਾਹੀਂ ਆਪਣੇ ਪੋਰ ਪੋਸਟਰ ਰਾਹੀਂ ਬੈਨਰ ਰਾਹੀਂ ਸਾਰੇ ਕਸਟਮਰ ਨੂੰ ਅਗਵਤ ਕਰਾ ਰਹੇ ਹਾਂ ਕਿ ਭਾਈ ਸਾਹਿਬ ਜਿਨ੍ਹਾਂ ਨੂੰ ਲੋੜ ਹੈਗੀ ਹੈ ਉਹ ਸ਼ਨੀਵਾਰ ਨੂੰ ਜਾਂ ਸੋਮਵਾਰ ਨੂੰ ਆਪਣਾ ਤੇਲ ਪਰ ਆ ਸਕਦੇ ਨੇ ਔਰ ਇਹ ਕਾਲ ਜਿਹੜੀ ਸਾਡੀ ਦਿੱਤੀ ਗਈ ਹੈ ਇਹ ਕਾਲ ਸਾਡੇ ਸਾਰੇ ਡੀਲਰ ਭਰਾਵਾਂ ਤਰਫੋਂ ਦਿੱਤੀ ਗਈ ਹੈ ਉਹਨਾਂ ਦੀ ਤਰਫੋਂ ਕਾਲ ਆਈ ਹੈ ਕੀ ਆਪਾਂ ਇੱਕ ਛੁੱਟੀ ਸਾਨੂੰ ਵੀ ਚਾਹੀਦੀ ਆ ਅਸੀਂ ਵੀ ਹੱਕਦਾਰ ਜੇਕਰ ਹਰ ਮਹਿਕਮੇ ਦਾ ਹਰ ਬਿਜ਼ਨਸ ਅਦਾਰੇ ਦਾ ਇੱਕ ਛੁੱਟੀ ਚਾਂਦੀ ਮਿਲਦੀ ਹੈ ਸਾਰਿਆਂ ਨੂੰ ਉਹ ਕਰੀ ਅਸੀਂ ਪੈਟਰੋਲ ਪੰਪ ਵਾਲੇ ਵੀ ਇੱਕ ਛੁੱਟੀ ਦੇ ਹੱਕਦਾਰ ਹੈ ਇਸ ਵਾਸਤੇ ਅਸੀਂ ਹੁਣ 18 ਤਰੀਕ ਤੋਂ ਹਰ ਸੰਡੇ ਨੂੰ ਪੈਟਰੋਲ ਪੰਪ ਬੰਦ ਕਰਾਂਗੇ ਔਰ ਪੂਰੇ ਪੰਜਾਬ ਤੋਂ ਸਾਨੂੰ ਸਮਰਥਨ ਆ ਰਿਹਾ ਹੈਗਾ ਹਰ ਡਿਸਟ੍ਰਿਕਟ ਸਾਡੇ ਨਾਲ ਖੜਨ ਨੂੰ ਤਿਆਰ ਹੈ ਸਰ ਛੁੱਟੀ ਦੇ ਮੋਟਿਵ ਦੇ ਨਾਲ ਹੰਟੇ ਬੰਦ ਕੀਤਾ ਜਾ ਰਿਹਾ ਹੋਰ ਕੋਈ ਮੰੰਦਾ ਵੀ ਹੈ ਕਿ ਇਹਦੇ ਵਿਰੋਧ ਚਲੀ ਕਿ ਕਰ ਦੇਖੋ ਜੀ ਵਿਰੋਧ ਕੀ ਹੈ ਅਸੀਂ ਆਪਣੇ ਖਰਚੇ ਘਟਾਉਣ ਵਾਸਤੇ ਕਰਦੇ ਪਿਛਲੇ 8 ਸਾਲ ਤੋਂ ਸਾਡਾ ਮਾਰਜਨ ਨਹੀਂ ਵਧਿਆ ਇਹ ਤੁਹਾਨੂੰ ਪਤਾ ਹੀ ਹੈਗਾ ਪਿੱਛੇ ਵੀ ਤੁਹਾਨੂੰ ਅਸੀਂ ਇਸ ਚੀਜ਼ ਨੂੰ ਦੱਸਿਆ ਗਿਆ ਹੈਗਾ ਜਿਹਦੇ ਕਰਕੇ ਸਾਨੂੰ ਆਪਣੇ ਮਾਰਜਨ ਆਪਣੇ ਖਰਚਿਆਂ ਦੀ ਕਟੌਤੀ ਦੀ ਧਿਆਨ ਰੱਖਦੇ ਹੋਏ ਇਹ ਸਾਰਾ ਕੁਝ ਕਦਮ ਚੱਕਣਾ ਪੈ ਰਿਹਾ ਹੈ ਕਿੰਨੇ ਪੈਟਰੋਲ ਕੰਪਨੀ ਦੇ ਨੇ ਬੰਦ ਰਹਿਣਗੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਟਾਈਮਿੰਗ ਜਿਹੜੀ ਹੈਗੀ ਹੈ ਐਤਵਾਰ ਸਵੇਰੇ 6 ਵਜੇ ਤੋਂ ਲੈ ਕੇ ਸੋਮਵਾਰ ਸਵੇਰੇ 6 ਵਜੇ ਤੱਕ 24 ਘੰਟੇ ਦਾ ਬੰਦ ਹੈ ਜਿਹਨੇ ਪੈਟਰੋਲ ਪੰਪ ਪੂਰੇ ਲੁਧਿਆਣੇ ਪੂਰੇ ਲੁਧਿਆਣੇ ਚ 408 ਪੰਪ ਹੈਗੇ ਨੇ ਸਾਡੇ ਤਿੰਨੋਂ ਕੰਪਨੀਆਂ ਦੇ IOC, BPCL, HPCL ਇਹਦੇ ਇਲਾਵਾ ਸਾਡੇ ਨਾਲ ਰਿಲಯન્સ ਔਰ ਨਾਇਰਾ ਵੀ ਸਾਡੇ ਨਾਲ ਆ ਰਹੇ ਨੇ ਐਮਰਜੈਂਸੀ ਸੇਵਾਵਾਂ ਜੇਕਰ ਕੋਈ ਜਰੂਰਤ ਹੋਵੇ ਬਰੀ ਬਰੀਆਂ ਸੇਵਾਵਾਂ ਨਹੀਂ ਦੋ ਮੇਨ ਸੇਵਾਵਾਂ ਨੇ ਜਿਹੜੀਆਂ ਇੱਕ ਤੇ ਐਮ뷸ੈਂਸ ਔਰ ਫਾਇਰ ਬ੍ਰਿਗੇਡ ਇਹਨਾਂ ਨੂੰ ਪੂਰੀ ਛੂਟ ਹੈਗੀ ਹੈ ਔਰ ਅਗਰ ਕੋਈ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਹੈ ਉਹ ਉਹਦੇ ਬਸੇ ਵੀ ਅਸੀਂ ਪੂਰਾ ਸਹਿਯੋਗ ਦਵਾਂ। ਸਰ ਪ੍ਰਸ਼ਾਸਨ ਨਾਲ ਕੋਈ ਗਲਤ ਹੋ ਸਕਦੀ ਹੈ ਪ੍ਰਸ਼ਾਸਨ ਉਸਦੀ ਪਹਿਲਾਂ ਇਨਫੋਰਮੇਸ਼ਨ ਦੇਖੀਏ ਇਸ ਬੰਦੇ ਅਸੀਂ ਸਾਰਿਆਂ ਨੂੰ ਆਪਣੇ OMC's ऑयल ਮਾਰਕੀਟਿੰਗ ਕੰਪਨੀਆਂ ਨੂੰ 7 ਤਰੀਕ ਨੂੰ ਅਸੀਂ ਲੈਟਰ ਲਿਖ ਚੁੱਕੇ ਆ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਲੈਟਰ ਲਿਖ ਚੁੱਕੇ ਆ 7 ਤਰੀਕ ਨੂੰ ਮੇਲ ਦੇ ਰਹੇ ਹਾਂ ਉਹ ਤੁਹਾਡੇ ਰਹੀਂ ਔਰ ਪਰਸਨਲੀ ਵੀ ਅਸੀਂ ਜਾ ਕੇ ਦੱਸ ਚੁੱਕੇ ਆ ਸਾਡੀ ਮੀਟਿੰਗਾਂ ਵੀ ਇਹਦੇ ਸਿਲਸਿਲੇ ਤੋਂ ਲਗਾਤਾਰ ਚੱਲ ਰਹੀਆਂ ਨੇ ਔਰ ਉਹਨਾਂ ਨੂੰ ਸਾਰਾ ਕੁਝ ਅਸੀਂ ਦੱਸ ਚੁੱਕੇ ਆ ਕਿ 18 ਤਰੀਕ ਤੋਂ ਸਰੇ 6 ਵਜੇ ਤੋਂ ਲੈ ਕੇ ਸੋਮਵਾਰ ਸਰੇ 6 19 ਤਰੀਕ ਸਰੇ 6 ਵਜੇ ਤੱਕ ਅਸੀਂ ਬੰਦ ਰੱਖਾਂਗੇ ਔਰ ਇਹ سلسلہ ਹਰ ਸੰਡੇ ਦਾ ਰਹੇਗਾ ਜੈ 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 ਸੁਖ ਰਖਣੀ ਤੋਂ ਦਿਖਾਰ ਅਗਲੇ ਵੀ ਸੋਮਵਾਰ ਨੂੰ ਤੋਂ ਲੱਗਦਾ ਨਹੀਂ ਲੋਕਾਂ ਨੂੰ ਮੁਸ਼ਕਲਾ ਹੋਣੀ ਆ ਤੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਆਪਣਾ ਪਹਿਲਾਂ ਤਾਂ ਤੁਹਾਨੂੰ ਗੱਲ ਕਲੀਅਰ ਕਰ ਦਈਏ ਅਸੀਂ ਬੰਦ ਨਹੀਂ ਕਰਦੇ ਨਾ ਬੰਦ ਦੀ ਸਾਡੀ ਕਾਲ ਹੁੰਦੀ ਹੈ ਨਾ ਅਸੀਂ ਸਟ੍ਰਾਈਕ ਜਾਂਦੇ ਹਾਂ ਇਹ ਸਾਡੀ ਮਜਬੂਰੀ ਹੈ ਪਿਛਲੇ 8 ਸਾਲ ਤੋਂ ਸਾਡੀ ਕਮਿਸ਼ਨ ਨਹੀਂ ਵਧੀ ਇਹ ਸਾਰੇ ਡੀਲਰਾਂ ਦੀ ਮੈਂ ਜੇ ਬੋਲ ਰਿਹਾ ਆਪਣੇ ਡੀਲਰਾਂ ਦੇ ਬਿਹਾਰ ਤੇ ਬੋਲ ਰਿਹਾ ਇਹਦੇ ਵਿੱਚ ਮੇਰਾ ਕੁਝ ਵੀ ਨਹੀਂ ਹੈ ਡੀਲਰ ਚਾਹਦੇ ਆ ਵੀ ਹੁਣ ਸਾਡੇ ਖਰਚੇ ਜਿਹੜੇ ਆ ਸਾਡੇ ਪੂਰੇ ਨਹੀਂ ਹੋ ਰਹੇ ਤੇ ਅਸੀਂ ਕੋਸਟ ਕਟਿੰਗ ਲਈ ਇੱਕ ਦਿਨ ਲਈ ਇਹ ਹੈ ਜਿਹੜਾ ਛੁੱਟੀ ਲਿਆ ਕਰਾਂਗੇ ਇਹ ਸਾਡਾ ਡਿਸੀਜਨ ਸਾਡੇ ਭਾਈਚਾਰੇ ਨੇ ਲਿਆ ਹੈ ਰਹਿ ਗਈ ਗੱਲ ਰਖੜੀ ਦੀ ਰਖੜੀ ਸੋਮਵਾਰ ਆ ਉਹ ਸਰਦਨ ਖੁੱਲਾ ਹੈ ਸੈਚਰਡੇ ਵੀ ਹੈ ਇਹ ਲੇਟ ਲਾਈਟ ਤੱਕ ਖੁੱਲਾ ਹੈ ਜਿਸੇ ਬੰਦੇ ਨੇ ਲੈਣਾ ਹੋਵੇ ਸਭ ਨੂੰ ਪਤਾ ਹੈ ਇਹ ਕੋਈ ਇਹ ਚੀਜ਼ ਨਹੀਂ ਹੈਗੀ ਵੀ ਇੱਕ ਘੰਟੇ ਬਾਅਦ ਦੁਆਰਾ ਫੀਲਿੰਗ ਕਰਾਣੀ ਪੈਂਦੀ ਹੈਗੀ ਹੈ ਤੇ ਅਸੀਂ ਤੁਹਾਡੇ ਰਾਹੀ ਪਲੱਸ ਅਸੀਂ ਜਿਹੜਾ ਆਪਣੇ ਪੰਪਾ ਦੇ ਬੈਂਡਰ ਲਾਏ ਆ ਅਸੀਂ ਉਹਨਾਂ ਕਸਟਮਰ ਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਜਿਹੜਾ ਚੀਜ਼ ਤੁਹਾਨੂੰ ਚਾਹੀਦੀ ਹੈ ਕਾਈਂਡਲੀ ਉਹ ਸੈਚਰਡੇ ਲੈ ਲੋ ਸਰ ਅੰਮ੍ਰਿਤ ਦੇਵੀ ਤੇ ਹਜ਼ਾਰਾਂ ਦੀ ਤਰ੍ਹਾਂ ਟਾਟੋ ਚੱਲ ਰਹੇ ਨੇ ਤੇ ਟੈਕਸੀਆਂ ਚੱਲਦੀਆਂ ਨਹੀਂ ਕੁਝ ਲੋਕ ਅਜੇ ਵੀ ਨੇ ਜੋ ਗੱਲਾ ਕਮਾਉਂਦੇ ਆ ਉਹਨੇ ਪੈਟਰੋਨ ਤੇ ਵੀਜ਼ਲ ਜਾਂ ਫਿਰ ਸੀਐਨਜੀ ਪੌਂਦੇ ਆ। ਉਹਨਾਂ ਨੂੰ ਕਿਸ ਤਰ੍ਹਾਂ ਦੀ ਲੱਗਦਾ ਵੀ ਦਿੱਕਤ ਆਉਂਦੀ ਆ ਕਿ ਤਰ੍ਹਾਂ ਕਿਤੇ ਮੈਂ ਰੋਜ਼ ਇਹਨਾਂ ਵਿੱਚ ਹੀ ਵਿਚਰਦਾ ਜੀ ਮੈਂ ਟੈਕਸੀ ਵਾਲੇ ਨਾਲ ਵੀ ਰੋਜ਼ ਜਾਂਦਾ ਤੇ ਮੈਂ ਬਾਕੀਆਂ ਨਾਲ ਵੀ ਦੇਖਦਾ ਤੁਸੀਂ ਤਾਂ ਸੁਣਦੇ ਹੋ ਅਸੀਂ ਉਹਨਾਂ ਦੇ ਵਿੱਚ ਰਹਿੰਨੇ ਆ। ਕੋਈ ਬੰਦਾ ਐਸਾ ਨਹੀਂ ਹੈਗਾ ਜਿਹੜਾ ਘੰਟੇ ਬਾਅਦ ਸਾਡੇ ਕੋਲ ਦੁਬਾਰਾ ਆ ਜਾਂਦਾ ਹੋ। ਉਹ ਸਵੇਰੇ ਪੌਂਦਾ ਹੈ ਉਹ ਸ਼ਾਮ ਤੱਕ ਚੱਲਦਾ ਤੇ ਅਗਲੇ ਦਿਨ ਵੀ ਆਉਂਦਾ ਕਈ ਤਿੰਨ ਦਿਨ ਬਾਅਦ ਵੀ ਆਉਂਦੇਗੇ। ਕਈ ਐਸੇ ਲੋਕ ਨੇ ਜਿਹੜੇ ਹਫ਼ਤੇ ਬਾਅਦ ਆਉਂਦੇ ਹੈਗੇ ਆ। ਕਈ ਐਸੇ ਲੋਕ ਨੇ 15 ਦਿਨਾਂ ਬਾਅਦ ਆਉਂਦੇ ਆ। ਐਸੀ ਕੋਈ ਚੀਜ਼ ਨਹੀਂ ਹੈ ਵੀ ਜਿਹੜੀ 2 ਘੰਟੇ ਬਾਅ ਤੋ ਮੇਰੇ ਖਿਆਲ ਨਾਲ ਐਸਾ ਕੁਝ ਵੀ ਨਹੀਂ ਹੈ ਕਿ ਮੈਂ ਤੁਹਾਡੇ ਰਹੀ ਇਹ ਵੀ ਕਹਿਣਾ ਇਹਨੂੰ ਪੈਨਿਕ ਨਾ ਕਰੋ ਇਹ ਕੋਈ ਚੀਜ਼ ਮੁੱਕਣ ਵਾਲੀ ਨਹੀਂ ਹੈ ਇਹ ਚੀਜ਼ ਖਤਮ ਹੋਣ ਵਾਲੀ ਨਹੀਂ ਹੈਗੀ ਹੈ ਤੋ ਸਾਡਾ ਸਹਿਯੋਗ ਹਮੇਸ਼ਾ ਪਬਲਿਕ ਦੇ ਨਾਲ ਰਿਹਾ ਅੱਗੋਂ ਵੀ ਰਹੇਗਾ ਜਦੋਂ ਕੋਵਿਡ ਸੀਗਾ ਲੋਕ ਘਰਾਂ 'ਚ ਸੀਗੇ ਲੋਕ ਮੌਤ ਤੋਂ ਡਰਦੇ ਸੀਗੇ ਅਸੀਂ ਬਾਹਰ ਖੜੇ ਸੀਗੇ ਅਸੀਂ ਉਦੋਂ ਵੀ ਪਬਲਿਕ ਦੇ ਨਾਲ ਰਹੇ ਆ ਸਾਡੀ ਕੋਈ ਇਹ ਤਰੀਕਾ ਨਹੀਂ ਹੈਗਾ ਵੀ ਅਸੀਂ ਲੋਕਾਂ ਨੂੰ ਤੰਗ ਕਰੀਏ ਸਾਡਾ ਤਾਂ ਰੋਟੀ ਜੋ ਹੈ ਇਹਨਾਂ ਲੋਗਾਂ ਤੋਂ ਜਲਦੀ ਹੈ ਤਾਂ ਸਾਡੀ ਮਜਬੂਰੀ ਹੈ ਸਾਡਾ ਸਾਥ ਦਿਓ ਧੰਨਵਾਦ